ਰਿਪੁਦਮਨ ਸਿੰਘ ਰੂਪ ਦੇ ਨਾਵਲ...ਤੀਲ੍ਹਾ ਦਾ ਅਗਲਾ ਕਾਂਡ 19। ਅਮਰਨਾਥ ਸੀਨੀਅਰ ਵਕੀਲ ਫਿਰ ਸੈਕਟਰੀ ਦੇ ਦਫ਼ਤਰ ਵਿੱਚ ਆਇਆ। ਹੁਣ ਉਹ ਬਹੁਤ ਗੰਭੀਰ ਲੱਗ ਰਿਹਾ ਸੀ, ਚਿਹਰਾ ਉਦਾਸ ਸੀ। ਉਸ ਨੂੰ ਲਾਨ ਵਿੱਚ ਵਕੀਲਾਂ ਵਿੱਚ ਬੈਠਣਾ ਬਹੁਤ ਮੁਸ਼ਕਲ ਲੱਗ ਰਿਹਾ ਸੀ। ਕੋਈ ਸਮਾਂ ਸੀ ਜਦੋਂ ਉਹ ਬਾਰ ਵਿੱਚ ਕਿਸੇ ਨੂੰ ਖੰਘਣ ਨਹੀਂ ਸੀ ਦਿੰਦਾ। ਜਿੱਧਰੋਂ ਲੰਘਦਾ ਸੀ ਵਕੀਲ ਚੁੱਕ-ਚੁੱਕ ਮਿਲਦੇ ਸਨ। ਉਹਦੀ ਆਮ ਬੋਲਚਾਲ ਵਿੱਚ ਗਾਲੀ ਗਲੋਚ ਵੀ ਸ਼ਾਮਲ ਹੁੰਦੀ ਸੀ। ਬਾਰ ਵਿੱਚ ਬੁਲਾਰਿਆਂ ਦੇ ਬੋਲਣ ਬਾਰੇ ਆਮ ਟੋਕਾ ਟਾਕੀ ਕਰੀ ਜਾਂਦਾ ਸੀ, ਜਿਸ ਨੂੰ ਬਾਰ ਬਰਦਾਸ਼ਤ ਕਰਦੀ ਰਹਿੰਦੀ ਸੀ। ਬਰਦਾਸ਼ਤ ਹੀ ਨਹੀਂ, ਬਲਕਿ ਜਿਵੇਂ ਕਿਸੇ ਵਿੱਚ ਹਿੰਮਤ ਅਤੇ ਜਾਨ ਨਹੀਂ ਸੀ ਹੁੰਦੀ ਉਸ ਨੂੰ ਟੋਕਣ ਤੋਂ ਹਟਾਉਣ ਦੀ। ਸਾਰੇ ਸੀਨੀਅਰ ਵਕੀਲ ਮੂਹਰਲੀ ਕਤਾਰ ਵਿੱਚ ਬੈਠੇ ਹੁੰਦੇ ਸਨ। ਉਹ ਆਪਣਾ ਦਾਬਾ ਜਿਵੇਂ ਬਾਕੀ ਸਾਰਿਆਂ ਤੇ ਰੱਖਣਾ ਚਾਹੁੰਦਾ ਹੋਵੇ। ਇੱਕ ਵਾਰ ਨਰਦੇਵ ਸਿੰਘ ਦੇਵ ਕਿਸੇ ਵਿਸ਼ੇ ਉੱਤੇ ਬਾਰ ਵਿੱਚ ਬੋਲ ਰਿਹਾ ਸੀ ਤਾਂ ਅਮਰਨਾਥ ਦੇਵ ਦੇ ਬੋਲਦਿਆਂ ਵਿੱਚੋਂ ਟੋਕਾ ਟਾਕੀ ਕਰੀ ਜਾ ਰਿਹਾ ਸੀ। ਅੰਤ ਦੇਵ ਨੂੰ ਬਹੁਤ ਗੁੱਸਾ ਆਇਆ ਅਤੇ ਸਪੀਕਰ ਵਿੱਚ ਹੀ ਦੇਵ ਬੋਲਿਆ, ਕਿਉਂ ਟੋਕੀ ਜਾਣਾ ਅਮਰਨਾਥ, ਹਟਦਾ ਨਹੀਂ ਤੂੰ? ਬੁਲਾਵਾਂ ਤੈਨੂੰ? ਦੇਵ ਦੇ ਇੰਨਾ ਬੋਲਣ ਦੀ ਦੇਰ ਸੀ ਕਿ ਸਾਰੀ ਬਾਰ ਵਿੱਚ ਰੌਲਾ ਪੈ ਗਿਆ। ਪੰਜ ਸੱਤ ਨੌਜਵਾਨ ਵਕੀਲ ਨਰਦੇਵ ਸਿੰਘ ਦੇਵ ਦੇ ਹੱਕ ਵਿੱਚ ਸਟੇਜ ਉੱਤੇ ਆ ਚੜ੍ਹੇ। ਲੱਗੇ ਨਾਅਰੇ ਮਾਰਨ, ਅਮਰਨਾਥ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਮਹਾਤਮਾ ਗਾਂਧੀ ਮੁਰਦਾਬਾਦ, ਜਵਾਹਰ ਲਾਲ ਨਹਿਰੂ ਮੁਰਦਾਬਾਦ। ਅਸਲ ਵਿੱਚ ਇਹ ਉਹ ਨੌਜਵਾਨ ਸਨ ਜਿਹੜੇ ਕਾਂਗਰਸ ਪਾਰਟੀ ਦੇ ਵਿਰੁੱਧ ਸਨ। ਲਗਭਗ ਸਾਰੇ ਦਲਿਤਾਂ ਨਾਲ ਸੰਬੰਧਿਤ ਸਨ। ਉਹਨਾਂ ਅੰਦਰ ਦੱਬਿਆ ਗੁੱਸਾ ਬਾਹਰ ਆ ਰਿਹਾ ਸੀ, ਪਰ ਅੱਜ ਕੁਦਰਤੀ ਦੇਵ ਅੰਕਲ ਦਾ ਉਹਨਾਂ ਨੂੰ ਵਧੀਆ ਬਹਾਨਾ ਮਿਲ ਗਿਆ ਸੀ। ਸਾਰੀ ਬਾਰ ਜਿਵੇਂ ਦੇਵ ਨਾਲ ਹੋ ਗਈ ਹੋਵੇ। ਇਸ ਵੇਲੇ ਪ੍ਰਧਾਨ ਗੁਰਕਿਰਪਾਲ ਸਿੰਘ ਬਰਾੜ ਬੜੇ ਹੀ ਦਾਅ ਪੇਚ ਨਾਲ ਸਟੇਜ ਸੰਭਾਲ ਰਿਹਾ ਸੀ। ਉਸਨੇ ਕਿਹਾ, ਹੁਣ ਨੌਜਵਾਨਾਂ ਦਾ ਸਮਾਂ ਹੈ, ਸਾਨੂੰ ਨੌਜਵਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਪ੍ਰਧਾਨ ਦੇ ਇੰਨਾ ਕਹਿਣ ਤੇ ਨੌਜਵਾਨ ਵਕੀਲਾਂ ਦਾ ਹੌਸਲਾ ਹੋਰ ਵਧ ਗਿਆ। ਉਹਨਾਂ ਵਿੱਚੋਂ ਇੱਕ ਤਾਂ ਜਿਹੜਾ ਬਹੁਤ ਗਰਮ ਸੀ, ਪ੍ਰਧਾਨ ਦੀ ਕੁਰਸੀ ਉੱਤੇ ਖੜ੍ਹ ਕੇ ਨਾਅਰੇ ਮਾਰਨ ਲੱਗਾ। ਇਸ ਸਮੇਂ ਵਿੱਚ ਦੇਵ ਬੋਲਦਾ ਬੋਲਦਾ ਹਟ ਗਿਆ ਤੇ ਬੜੇ ਹੀ ਗੁੱਸੇ ਨਾਲ ਅਮਰਨਾਥ ਅੱਗੇ ਜਾ ਖੜ੍ਹਾ ਹੋਇਆ। ਦੱਸ ਅਮਰਨਾਥ, ਤੂੰ ਕੀ ਬੋਲੀ ਜਾਨਾ? ਤੂੰ ਹਰ ਕਿਸੇ ਨੂੰ ਟੋਕਦਾ ਰਹਿਨਾ। ਤੈਨੂੰ ਪਤਾ ਮੇਰਾ ਜਦੋਂ ਲੁਧਿਆਣੇ 1972 ਵਿੱਚ ਟੀਚਰ ਯੂਨੀਅਨ ਦੀ ਸਟੇਜ ਉੱਤੇ ਮੈਂ ਤੇਰੇ ਹੱਥੋਂ ਖੋਹ ਕੇ ਤੇਰਾ ਵਿਧਾਨ ਪਾੜਿਆ ਸੀ, ਜਿਹੜਾ ਤੈਂ ਸਰਕਾਰ ਪੱਖੀ ਬਣਾਇਆ ਸੀ। ਤੈਨੂੰ ਪਤਾ ਕਿੰਨੀ ਵਾਰ ਕੁੱਟਿਆ ਤੈਨੂੰ ਟੀਚਰ ਯੂਨੀਅਨ ਵੇਲੇ? ਨਰਦੇਵ ਸਿੰਘ ਦੇਵ ਗੁੱਸੇ ਵਿੱਚ ਬੇਤਹਾਸ਼ਾ ਬੋਲੀ ਜਾ ਰਿਹਾ ਸੀ। ਅਮਰਨਾਥ ਚੁੱਪਚਾਪ ਸੁਣੀ ਗਿਆ, ਬਿਲਕੁਲ ਵੀ ਨਹੀਂ ਸੀ ਵਿਸਕਿਆ। ਅਮਰਨਾਥ ਦੀ ਵੱਡੀ ਲੜਕੀ ਆਪਣੇ ਪਾਪੇ ਨੂੰ ਉਠਾ ਕੇ ਲੈ ਗਈ। ਜਾਂਦੀ ਜਾਂਦੀ ਉਹ ਦੇਵ ਵੱਲ ਕੌੜੀਆਂ ਕੌੜੀਆਂ ਅੱਖਾਂ ਨਾਲ ਦੇਖ ਰਹੀ ਸੀ। ਅਮਰਨਾਥ ਕਦੇ ਮੁੜ ਕੇ ਬਾਰ ਵਿੱਚ ਨਹੀਂ ਸੀ ਆਇਆ, ਪਰ ਜਦੋਂ ਹੁਣ ਉਹ ਦਫ਼ਤਰ ਵਿੱਚ ਆਇਆ ਸੀ ਤਾਂ ਸਮਝੋ ਆਪਣਾ ਅਖੀਰਲਾ ਦਾਅ ਪੇਚ ਖੇਲਣ ਆਇਆ ਸੀ। ਅਖੀਰ ਅਮਰਨਾਥ ਨੇ ਦੇਵ ਸਿੰਘ ਦੇਵ ਨੂੰ ਕਿਹਾ, ਦੇਵ ਜੀ, ਤੁਸੀਂ ਕਹੋ ਸਿਮਰਨਜੀਤ ਨੂੰ, ਤੁਹਾਡੀ ਗੱਲ ਤਾਂ ਨਹੀਂ ਮੋੜੇਗਾ। ਸੁਣੋ ਅਮਰਨਾਥ ਜੀ, ਤੁਸੀਂ ਸਦਾ ਇਨਕਲਾਬੀ ਭਾਸ਼ਣ ਦਿੰਦੇ ਰਹਿੰਦੇ ਹੋ। ਤੁਹਾਡੇ ਭਾਸ਼ਣ ਸੁਣ ਸੁਣ ਕੇ ਇਹ ਆਪਣੇ ਅੰਕਲ ਅਮਰਨਾਥ ਵਰਗਾ ਬਣ ਗਿਆ। ਪਹਿਲਾਂ ਤਾਂ ਤੁਸੀਂ ਇਸ ਨੂੰ ਸੱਚ ਉੱਤੇ ਖੜ੍ਹਨ ਲਈ ਭਾਸ਼ਣ ਦਿੰਦੇ ਰਹੇ ਹੋ, ਹੁਣ ਆਪ ਹੀ ਕਹਿੰਦੇ ਹੋ ਕਿ ਤੂੰ ਸੱਚ ਉੱਤੇ ਨਾ ਚੱਲ। ਇਹਨੂੰ ਸੱਚ ਦੇ ਰਾਹ ਚੱਲਣ ਲਈ ਤੁਸੀਂ ਪ੍ਰੇਰਿਆ ਹੈ, ਦੇਵ ਨੇ ਕਿਹਾ। ਅਮਰਨਾਥ ਦੇਵ ਦਾ ਵਿਅੰਗ ਸਮਝ ਰਿਹਾ ਸੀ। ਅਖੀਰ ਉਸਨੇ ਕਿਹਾ ਕਿ ਚਲੋ ਅਸੀਂ ਹੁਣ ਐਤਕੀਂ ਫਿਰ ਗੁਰਕਿਰਪਾਲ ਸਿੰਘ ਬਰਾੜ ਨੂੰ ਪ੍ਰਧਾਨ ਦੀ ਚੋਣ ਲੜਾਵਾਂਗੇ, ਉਹੀ ਮੁੜ ਕੇ ਸਾਨੂੰ ਕਮੇਟੀ ਰੂਮ ਵਾਪਸ ਦੇਵੇਗਾ। ਸਿਮਰਨਜੀਤ ਨੇ ਬੜੀ ਹੀ ਹਲੀਮੀ ਨਾਲ ਅਮਰਨਾਥ ਨੂੰ ਕਿਹਾ, ਬਿਲਕੁਲ ਠੀਕ ਹੈ ਅੰਕਲ, ਜਦੋਂ ਬਰਾੜ ਸਾਹਿਬ ਪ੍ਰਧਾਨ ਬਣਨਗੇ ਨਾ ਤਾਂ ਤੁਹਾਨੂੰ ਉਹ ਇੱਕ ਕਮੇਟੀ ਰੂਮ ਕੀ ਬਾਕੀ ਜਿਹੜੇ ਕਮਰੇ ਤੁਸੀਂ ਚਾਹੋਗੇ ਖਾਲੀ ਕਰਵਾ ਲੈਣਾ, ਇਸ ਵਿੱਚ ਮੇਰਾ ਕੀ ਲਗਾ ਦੇਗਾ। ਅਮਰਨਾਥ ਮੂੰਹ ਲਟਕਾਏ ਸੈਕਟਰੀ ਦੇ ਦਫ਼ਤਰੋਂ ਬਾਹਰ ਚਲਾ ਗਿਆ। ਸਿਮਰਨਜੀਤ ਸਿੰਘ ਜਿੱਥੇ ਆਪਣੇ ਦਫ਼ਤਰ ਦੇ ਕੰਮ ਵਿੱਚ ਖੁੱਭਿਆ ਰਹਿੰਦਾ ਸੀ, ਉੱਥੇ ਆਪਣੇ ਵਕਾਲਤ ਦੇ ਕੰਮ ਨੂੰ ਵੀ ਓਨਾ ਹੀ ਮਹੱਤਵ ਦੇ ਰਿਹਾ ਸੀ। ਉਸ ਨੂੰ ਪਤਾ ਸੀ ਕਿ ਅਸਲ ਕੰਮ ਉਹਦਾ ਕਲਾਇੰਟਾਂ ਨਾਲ ਸੁਹਿਰਦ ਹੋਣਾ ਹੁੰਦਾ ਹੈ। ਹੁਣ ਉਹ ਅਤੇ ਉਹਦਾ ਡੈਡੀ ਹੀ ਨਹੀਂ ਬਲਕਿ ਉਹਦੇ ਨਾਲ ਇੱਕ ਬੜਾ ਹੀ ਨੇਕ, ਇਮਾਨਦਾਰ ਅਤੇ ਮਿਹਨਤੀ ਮੁਨਸ਼ੀ ਪਵਨ ਕੰਮ ਕਰਦਾ ਸੀ ਤੇ ਨਾਲ ਇੱਕ ਲੜਕੀ ਮਨਜੀਤ ਕੌਰ ਬੜੀ ਹੀ ਸਿਆਣੀ ਅਤੇ ਮਿਹਨਤੀ ਸਿਮਰਨਜੀਤ ਦੇ ਨਾਲ ਬਤੌਰ ਜੂਨੀਅਰ ਕੰਮ ਕਰ ਰਹੀ ਸੀ। ਇਹਨਾਂ ਦੋਵਾਂ ਦੇ ਸਿਰ ਉੱਤੇ ਸਮਝੋ ਸਿਮਰਨਜੀਤ ਸੈਕਟਰੀ ਦਾ ਕੰਮ ਚੱਲਦਾ ਸੀ। ਜੂਨੀਅਰ ਲੜਕੀ ਉਂਝ ਵੀ ਉਹਦੇ ਦੋਸਤ ਦੀ ਲੜਕੀ ਸੀ। ਮੁਨਸ਼ੀ ਪਵਨ ਉੱਤਰਾਖੰਡ ਦਾ ਸੀ। ਛੋਟੀ ਉਮਰ ਅਤੇ ਸ਼ੁਰੂ ਤੋਂ ਹੀ ਸਿਮਰਨਜੀਤ ਨਾਲ ਕੰਮ ਕਰਦਾ ਸੀ। ਸੈਕਟਰੀ ਦੀ ਚੋਣ ਵੇਲੇ ਅਤੇ ਹੁਣ ਵੀ ਉਹ ਬਹੁਤ ਕੰਮ ਸੰਭਾਲਦੇ ਸਨ। ਪਵਨ ਉਂਝ ਵੀ ਤੇਜ਼ ਤਰਾਰ ਹੋ ਗਿਆ ਸੀ। ਜੇ ਕਿਤੇ ਸਿਰਫ ਤਰੀਕ ਲੈਣੀ ਹੋਵੇ ਅਤੇ ਰਿਪਲਾਈ ਆਉਣੀ ਹੋਵੇ ਤਾਂ ਉਹ ਵਾਰੀ ਆਉਣ ਤੋਂ ਪਹਿਲਾਂ ਕਿਸੇ ਵਕੀਲ ਨੂੰ ਸਾਰੀ ਗੱਲ ਸਮਝਾ ਦਿੰਦਾ ਸੀ, ਜਿਸ ਨਾਲ ਉਹ ਵਕੀਲ ਬੜੀ ਖੁਸ਼ੀ ਨਾਲ ਉੱਠ ਕੇ ਸਿਮਰਨਜੀਤ ਦੀ ਥਾਂ ਉੱਤੇ ਖੜ੍ਹ ਕੇ ਅਤੇ ਸਾਰੀ ਗੱਲ ਦੱਸ ਕੇ ਡੇਟ ਲੈ ਲੈਂਦਾ ਸੀ। ਇਸੇ ਤਰ੍ਹਾਂ ਮਨਜੀਤ ਕੌਰ ਜੂਨੀਅਰ ਵਕੀਲ ਕੁੜੀ ਬੜੀ ਸਿਆਣੀ ਸੀ। ਉਹ ਬੜੀ ਛੇਤੀ ਸਰਵਿਸ ਮੈਟਰ ਦਾ ਕੰਮ ਸਿੱਖ ਰਹੀ ਸੀ। ਉਂਝ ਵੀ ਸਾਰੀ ਬਾਰ ਵਿੱਚ ਪਤਾ ਲੱਗ ਗਿਆ ਸੀ ਕਿ ਇਹ ਦੋਵੇਂ ਸਿਮਰਨਜੀਤ ਨਾਲ ਕੰਮ ਕਰਦੇ ਹਨ। ਕੋਰਟ ਵਿੱਚ ਬੈਠਿਆਂ ਜੇ ਉਹ ਕਿਸੇ ਵਕੀਲ ਤੋਂ ਕੰਮ ਲੈਣਾ ਚਾਹੁੰਦੇ ਹੁੰਦੇ ਤਾਂ ਝੱਟ ਹਾਮੀ ਭਰ ਦਿੰਦੇ ਸਨ। ਸੈਕਟਰੀ ਦੇ ਦਫ਼ਤਰ ਦਾ ਕੰਮ ਕਰਨ ਲਈ ਹੁਣ ਸਿਮਰਨਜੀਤ ਸਿੰਘ ਨੂੰ ਪਵਨ ਮੁਨਸ਼ੀ ਅਤੇ ਜੂਨੀਅਰ ਮਨਜੀਤ ਕੌਰ ਦੇ ਸਿਰ ਉੱਤੇ ਬੇਫਿਕਰੀ ਸੀ। ਇਸ ਲਈ ਵਕਾਲਤ ਅਤੇ ਬਾਰ ਦੇ ਕੰਮਾਂ ਵਿੱਚ ਕੋਈ ਰੁਕਾਵਟ ਨਹੀਂ ਸੀ ਪੈਂਦੀ। ਇੱਕ ਦਿਨ ਸਾਰੇ ਹਾਈ ਕੋਰਟ ਵਿੱਚ ਰੌਲਾ ਪੈ ਗਿਆ ਕਿ ਇੱਕ ਸੀਨੀਅਰ ਵਕੀਲ ਦੇ ਪੁਲਿਸ ਵਾਲੇ ਨੇ ਥੱਪੜ ਮਾਰ ਦਿੱਤਾ ਜਦੋਂ ਗੇਟ ਨੰਬਰ 1 ਤੋਂ ਅੰਦਰ ਦਾਖਲ ਹੋਣ ਲੱਗਿਆ ਸੀ। ਬਸ ਇਹੋ ਗੱਲ ਸਾਰੇ ਫੈਲ ਗਈ ਤੇ ਲੱਗੇ ਵਕੀਲ ਗੇਟ ਨੰਬਰ 1 ਵਾਲੇ ਪਾਸੇ ਜਾਣ। ਦਫ਼ਤਰ ਵਿੱਚ ਸੁਨੇਹਾ ਮਿਲ ਗਿਆ। ਹੁਣ ਪ੍ਰਧਾਨ, ਸੈਕਟਰੀ, ਵਾਈਸ ਪ੍ਰਧਾਨ ਸਾਰੇ ਗੇਟ ਨੰਬਰ 1 ਵੱਲ ਜਾਣ ਲੱਗੇ। ਉੱਥੇ ਕੁੱਟਮਾਰ ਹੋ ਰਹੀ ਸੀ ਤੇ ਪੁਲਿਸ ਵਾਲੇ ਦੀ ਧੂਕੜੀਸ ਹੋ ਰਹੀ ਸੀ। ਸਿਮਰਨਜੀਤ ਹੋਰਾਂ ਨੇ ਪੁਲਿਸ ਵਾਲੇ ਦੀ ਜਾਨ ਬਚਾਉਣ ਲਈ ਕਿਵੇਂ ਨਾ ਕਿਵੇਂ ਉਹਨੂੰ ਕੱਢ ਕੇ ਹਾਈ ਕੋਰਟ ਵਿਚਲੀ ਪੁਲਿਸ ਚੌਕੀ ਪਹੁੰਚਾਇਆ, ਜਿਹੜੀ ਗੇਟ ਨੰਬਰ 1 ਤੋਂ 100 ਮੀਟਰ ਦੂਰ ਸੀ। ਪਰ ਕਈ ਗਰਮ ਸੁਭਾਅ ਦੇ ਵਕੀਲ ਭੱਜ ਕੇ ਪੁਲਿਸ ਚੌਕੀ ਵਿੱਚ ਵੜ ਗਏ ਤੇ ਲੱਗੇ ਉਸ ਪੁਲਿਸ ਵਾਲੇ ਦੀ ਕੁੱਟਮਾਰ ਕਰਨ। ਪੁਲਿਸ ਵਾਲੇ ਥੋੜ੍ਹੇ ਸਨ, ਪਰ ਵਕੀਲ ਇੱਕ ਭੀੜ ਦੀ ਸ਼ਕਲ ਵਿੱਚ ਆਏ ਸਨ ਹਮਲਾਵਰ ਹੋ ਕੇ। ਸਿਮਰਨਜੀਤ, ਦਮਨ, ਬਿਕਰਮ ਸਿੰਘ ਸੰਧੂ ਸਾਰੇ ਜਣੇ ਉਸ ਪੁਲਿਸ ਵਾਲੇ ਨੂੰ ਬਚਾਉਣ ਵਿੱਚ ਲੱਗੇ ਹੋਏ ਸਨ। ਜੇ ਕੋਈ ਜਾ ਜਾਂਦੀ ਹੋ ਜਾਂਦੀ ਤਾਂ ਭੁਗਤਣਾ ਤਾਂ ਐਗਜ਼ੈਕਟਿਵ ਕਮੇਟੀ ਨੂੰ ਪੈਣਾ ਸੀ। ਕੁੱਟਦੇ ਕੁੱਟਦੇ ਕਈ ਵਕੀਲ ਕਹਿ ਰਹੇ ਸਨ ਕਿ ਇਸ ਪੁਲਿਸ ਵਾਲੇ ਨੇ ਸ਼ਰਾਬ ਪੀਤੀ ਹੋਈ ਹੈ।
ਸਿਮਰਨਜੀਤ ਨੂੰ ਬਹਾਨਾ ਮਿਲ ਗਿਆ ਕਿ ਚਲੋ ਇਸ ਨੂੰ 16 ਸੈਕਟਰ ਦੇ ਹਸਪਤਾਲ ਲੈ ਕੇ ਚੱਲਦੇ ਹਾਂ, ਪਹਿਲਾਂ ਇਹਦਾ ਸ਼ਰਾਬ ਪੀਣ ਦਾ ਮੈਡੀਕਲ ਕਰਵਾ ਕੇ ਲਿਆਉਂਦੇ ਹਾਂ। ਚੱਲ ਵੀ ਦਮਨ, ਪਹਿਲਾਂ ਆਪਾਂ ਇਹਦਾ 16 ਸੈਕਟਰ ਮੈਡੀਕਲ ਕਰਵਾ ਕੇ ਲਿਆਈਏ। ਦਮਨ ਵੀ ਸਿਮਰਨਜੀਤ ਦਾ ਦਾਅ ਪੇਚ ਸਮਝ ਗਿਆ। ਹੁਣ ਉਹ ਦੋਵੇਂ ਵਕੀਲਾਂ ਨੂੰ ਛੁਡਵਾ ਕੇ ਉਸ ਨੂੰ ਗੱਡੀ ਵਿੱਚ ਪਾ ਕੇ ਚਲੇ ਗਏ। ਨਾਲ ਇੱਕ ਪੀਅਨ ਲੈ ਲਿਆ। ਰਸਤੇ ਵਿੱਚ ਪੁਲਿਸ ਵਾਲਾ ਹਾਏ ਹਾਏ ਕਰਦਾ ਜਾ ਰਿਹਾ ਸੀ। ਉਹਦੇ ਲੱਗੀਆਂ ਸੱਟਾਂ ਉਹਨੂੰ ਤੜਫਾ ਰਹੀਆਂ ਸਨ। ਸੱਟਾਂ ਲਗਭਗ ਗੁੱਝੀਆਂ ਸਨ। ਅਸਲ ਵਿੱਚ ਜਦੋਂ ਲੋਕਾਂ ਦਾ ਇਕੱਠ ਇੱਕ ਭੀੜ ਦੀ ਸ਼ਕਲ ਲੈ ਲਵੇ ਤਾਂ ਉਹ ਅੱਗਾ ਪਿੱਛਾ ਨਹੀਂ ਦੇਖਦੀ। ਘਸੁੰਨ ਮੁੱਕੀਆਂ ਮੀਂਹ ਵਾਂਗ ਵਰ ਰਹੀਆਂ ਸਨ। ਡਾਕਟਰਾਂ ਨੇ ਪੁਲਿਸ ਕੇਸ ਬਣਾਇਆ ਤੇ ਉਹਦਾ ਮੈਡੀਕਲ ਕੀਤਾ। ਉਹਨੇ ਬਿਲਕੁਲ ਵੀ ਸ਼ਰਾਬ ਨਹੀਂ ਪੀਤੀ ਹੋਈ ਸੀ, ਇਸ ਗੱਲੋਂ ਉਹ ਬਚ ਗਿਆ। ਹਾਂ, ਜਿਹੜੀਆਂ ਉਹਦੇ ਸੱਟਾਂ ਲੱਗੀਆਂ ਹੋਈਆਂ ਸਨ ਉਹਨਾਂ ਦਾ ਐਕਸ-ਰੇ, ਅਲਟਰਾਸਾਊਂਡ ਆਦਿ ਕਰਵਾਇਆ, ਬਲੱਡ ਟੈਸਟ ਕੀਤੇ ਗਏ। ਵਕੀਲਾਂ ਵੱਲੋਂ ਕੁੱਟਮਾਰ ਕਰਨ ਕਰਕੇ ਲੱਗੀਆਂ ਸੱਟਾਂ ਦਾ ਮੈਡੀਕਲ ਸਰਟੀਫਿਕੇਟ ਬਣਾਇਆ। ਵਕੀਲ ਉਹਨੂੰ ਫਸਾਉਂਦੇ ਫਸਾਉਂਦੇ ਉਲਟਾ ਆਪ ਫਸ ਗਏ। ਹੁਣ ਪੁਲਿਸ ਵਾਲਿਆਂ ਨੂੰ FIR ਕਰਨ ਦਾ ਚੰਗਾ ਬਹਾਨਾ ਮਿਲ ਗਿਆ। ਪੁਲਿਸ ਨੇ ਵਕੀਲਾਂ ਉੱਤੇ FIR ਦਰਜ ਕਰ ਦਿੱਤੀ। ਪੁਲਿਸ ਵਾਲਿਆਂ ਦੀ ਇਸ ਵਿੱਚ ਹੇਠੀ ਸੀ ਕਿ ਪੁਲਿਸ ਚੌਕੀ ਵਿੱਚ ਤਾਇਨਾਤ ਕਿਸੇ ਸਿਪਾਹੀ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਜਾਵੇ। ਅਖਬਾਰਾਂ ਵਿੱਚ ਖਬਰਾਂ ਛਪ ਗਈਆਂ ਕਿ ਹਾਈ ਕੋਰਟ ਦੇ ਵਕੀਲ ਵੱਲੋਂ ਡਿਊਟੀ ਉੱਤੇ ਖੜ੍ਹੇ ਪੁਲਿਸ ਦੇ ਸਿਪਾਹੀ ਦੀ ਸਖਤ ਕੁੱਟਮਾਰ, ਸਿਪਾਹੀ ਮਸਾਂ ਮਰਨ ਤੋਂ ਬਚਿਆ। ਸਾਰੇ ਪੰਜਾਬ, ਹਰਿਆਣੇ ਤੇ ਚੰਡੀਗੜ੍ਹ ਵਿੱਚ ਵਕੀਲਾਂ ਦੀ ਤੋਏ ਤੋਏ ਹੋਣ ਲੱਗੀ। ਜਿਸ ਸੀਨੀਅਰ ਵਕੀਲ ਨਾਲ ਝਗੜਾ ਹੋਇਆ ਸੀ ਉਸ ਦਾ ਨਾਮ ਭੁਪਿੰਦਰ ਚਾਵਲਾ ਸੀ। ਇਹ ਦੋ ਵਾਰ ਬਾਰ ਦਾ ਪ੍ਰਧਾਨ ਵੀ ਰਿਹਾ ਸੀ ਤੇ ਅੱਜ ਕੱਲ੍ਹ ਪੰਜਾਬ ਐਡਵੋਕੇਟ ਜਨਰਲ ਦੇ ਦਫ਼ਤਰ ਵਿੱਚ ਸੀਨੀਅਰ ਐਡੀਸ਼ਨਲ ਐਡਵੋਕੇਟ ਜਨਰਲ ਸੀ, ਸਮਝੋ ਐਡਵੋਕੇਟ ਜਨਰਲ ਤੋਂ ਦੂਜੇ ਥਾਂ ਉੱਤੇ। ਉਂਝ ਵੀ ਬਾਰ ਵਿੱਚ ਉਹਦੀ ਬੜੇ ਹੀ ਮਿਲਾਪੜੇ ਤੇ ਸਾਊ ਹੋਣ ਦੀ ਦਿੱਖ ਸੀ। ਪਰ ਵਕੀਲਾਂ ਸਿਰਫ ਇਹੋ ਗੱਲ ਸੁਣੀ ਕਿ ਭੁਪਿੰਦਰ ਚਾਵਲੇ ਦੇ ਇੱਕ ਪੁਲਿਸ ਵਾਲੇ ਨੇ ਥੱਪੜ ਮਾਰਿਆ। ਪਰ ਜਿਹੜੇ ਵਕੀਲ ਗੇਟ ਨੰਬਰ 1 ਤੋਂ ਭੁਪਿੰਦਰ ਚਾਵਲੇ ਨਾਲ ਅੰਦਰ ਦਾਖਲ ਹੋ ਰਹੇ ਸਨ, ਉਹ ਦੱਸਦੇ ਸਨ ਕਿ ਥੱਪੜ ਥੁੱਪੜ ਮਾਰਨ ਦੀ ਉੱਥੇ ਕੋਈ ਗੱਲ ਨਹੀਂ ਸੀ ਹੋਈ, ਸਿਰਫ ਧੱਕਾ ਮੁੱਕੀ ਹੋਈ ਸੀ। ਥੱਪੜ ਮਾਰਨ ਮਰਾਉਣ ਦੀ ਐਵੇਂ ਅਫਵਾਹ ਫੈਲ ਗਈ ਸੀ। ਬਸ ਇਸ ਅਫਵਾਹ ਦੇ ਮੋਢਿਆਂ ਉੱਤੇ ਚੜ੍ਹ ਕੇ ਗਲਤ ਪ੍ਰਚਾਰ ਹੋ ਰਿਹਾ ਸੀ। ਝਗੜਾ ਇਸ ਗੱਲੋਂ ਹੋਇਆ ਸੀ ਕਿ ਹਾਈ ਕੋਰਟ ਨੇ ਹਾਈ ਕੋਰਟ ਦੇ ਅੰਦਰ ਕੋਰਟਾਂ ਵਿੱਚ ਜਾਣ ਲਈ ਆਇਡੈਂਟੀਟੀ ਕਾਰਡ ਦਿਖਾਉਣਾ ਲਾਜ਼ਮੀ ਕਰ ਦਿੱਤਾ, ਕਿਉਂਕਿ ਹਾਈ ਕੋਰਟ ਵਿੱਚ ਕਈ ਵਾਰ ਗਲਤ ਬੰਦੇ ਅੰਦਰ ਆ ਵੜਦੇ ਸਨ। ਗੇਟ ਨੰਬਰ 1 ਅੱਗੇ ਬਦਲ ਬਦਲ ਕੇ ਪੁਲਿਸ ਦਾ ਸਿਪਾਹੀ ਖੜ੍ਹਦਾ ਸੀ, ਇਸ ਲਈ ਉਹ ਕਿਸੇ ਨੂੰ ਨਾ ਜਾਣਦਾ ਹੋਣ ਕਰਕੇ ਹਰ ਇੱਕ ਤੋਂ ਆਇਡੈਂਟੀਟੀ ਕਾਰਡ ਦਿਖਾਉਣ ਲਈ ਕਹਿੰਦਾ ਸੀ। ਭੁਪਿੰਦਰ ਚਾਵਲੇ ਦਾ ਕੇਸ ਇੱਕ ਨੰਬਰ ਉੱਤੇ ਲੱਗਿਆ ਹੋਇਆ ਸੀ, ਇਸ ਲਈ ਉਹ ਕਾਹਲੀ ਵਿੱਚ ਲੰਘ ਰਿਹਾ ਸੀ। ਇਸ ਗੱਲੋਂ ਦੋਵਾਂ ਵਿੱਚ ਧੱਕਾ ਮੁੱਕੀ ਹੋਈ ਸੀ, ਜਿਸ ਨੂੰ ਅਫਵਾਹਾਂ ਨੇ ਥੱਪੜ ਵਿੱਚ ਬਦਲ ਦਿੱਤਾ ਸੀ। ਵਕੀਲਾਂ ਵਿਰੁੱਧ FIR ਦਰਜ ਹੋਣ ਦੀਆਂ ਖਬਰਾਂ ਪੜ੍ਹ ਕੇ ਬਾਰ ਐਸੋਸੀਏਸ਼ਨ ਨੇ ਬਾਰ ਵਿੱਚ ਜਨਰਲ ਮੀਟਿੰਗ ਰੱਖ ਲਈ। ਜਨਰਲ ਮੀਟਿੰਗ ਵਿੱਚ ਵਕੀਲ ਚੰਡੀਗੜ੍ਹ ਪੁਲਿਸ ਖਿਲਾਫ ਧੂੰਆਂਧਾਰ ਭਾਸ਼ਣ ਦੇ ਰਹੇ ਸਨ। ਐਗਜ਼ੈਕਟਿਵ ਚਾਹੁੰਦੀ ਸੀ ਕਿ ਜੋ ਫੈਸਲਾ ਬਾਰ ਵਿੱਚ ਜਨਰਲ ਹਾਊਸ ਕਰੇਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਹੋਵੇਗੀ। ਸੀਨੀਅਰ ਵਕੀਲ ਮੁਕੇਸ਼ ਪੁਰੀ ਬਹੁਤ ਤੇਜ਼ ਤਰਾਰ ਬੁਲਾਰਾ ਸੀ। ਉਹ ਸਦਾ ਬਾਰ ਵਿੱਚ ਹਰ ਮਸਲੇ ਉੱਤੇ ਬੋਲਦਾ ਰਹਿੰਦਾ ਸੀ। ਉਹਨੇ ਮੌਕਾ ਦੇਖ ਕੇ ਗਰਮ-ਗਰਮ ਨਾਅਰੇ ਦੇਣੇ ਸ਼ੁਰੂ ਕਰ ਦਿੱਤੇ। ਉਹਨੇ ਕਿਹਾ ਕਿ ਸਾਨੂੰ ਬਾਰ ਵੱਲੋਂ ਹੁਣੇ ਗਵਰਨਰ ਨੂੰ ਮਿਲਣਾ ਚਾਹੀਦਾ ਹੈ। ਉਹਦੇ ਨਾਲ ਦੇ ਵੀ ਇਹੋ ਭਾਸ਼ਣ ਦੇ ਰਹੇ ਸਨ, ਪਰ ਪ੍ਰਧਾਨ ਅਤੇ ਸੈਕਟਰੀ ਨੇ ਕਿਹਾ ਕਿ ਉਹਨਾਂ ਨੂੰ ਸਿੱਧਾ ਗਵਰਨਰ ਨੂੰ ਨਹੀਂ ਮਿਲਣਾ ਚਾਹੀਦਾ।
ਪਹਿਲਾਂ ਚੀਫ ਜਸਟਿਸ ਅਤੇ ਪੁਲਿਸ ਦੇ ਉੱਚ ਅਫਸਰਾਂ ਨਾਲ FIR ਰੱਦ ਕਰਵਾਉਣ ਲਈ ਮਿਲਣਾ ਚਾਹੀਦਾ ਹੈ। ਹੜਤਾਲ ਕਰਨਾ ਵੀ ਇੱਕ ਦਬਾਅ ਪਾਉਣ ਦਾ ਤਰੀਕਾ ਹੈ। ਜੇ ਆਇਡੈਂਟੀ ਕਾਰਡ ਦਿਖਾਉਣ ਵਾਲਾ ਸਿਸਟਮ ਬੰਦ ਕਰਵਾਉਣਾ ਤਾਂ ਉਹ ਗਵਰਨਰ ਨੇ ਨਹੀਂ ਕਰਵਾਉਣਾ, ਇਹ ਤਾਂ ਚੀਫ ਜਸਟਿਸ ਨੇ ਹੀ ਕਰ ਦੇਣਾ ਹੈ। ਪਰ ਬਾਰ ਦਾ ਪ੍ਰਧਾਨ ਸੈਕਟਰੀ ਸਿਮਰਨਜੀਤ ਸਿੰਘ ਦੀ ਕੋਈ ਗੱਲ ਨਹੀਂ ਸੁਣ ਰਿਹਾ ਸੀ। ਮੁਕੇਸ਼ ਪੁਰੀ ਨੇ ਜਨਰਲ ਹਾਊਸ ਨੂੰ ਇੰਨਾ ਭੜਕਾਇਆ ਕਿ ਸਾਰੇ ਹੁਣੇ ਗਵਰਨਰ ਦਫ਼ਤਰ ਜਾਣ ਲਈ ਤਿਆਰ ਸਨ। ਹੁਣ ਸਾਰੇ ਵਕੀਲ ਮੁਕੇਸ਼ ਪੁਰੀ ਦੀ ਗੱਲ ਸੁਣ ਰਹੇ ਸਨ। ਮੁਕੇਸ਼ ਪੁਰੀ ਦੇ ਕਹਿਣ ਉੱਤੇ ਕਿ ਹੁਣੇ ਸਾਨੂੰ ਗਵਰਨਰ ਨੂੰ ਮਿਲਣਾ ਚਾਹੀਦਾ ਹੈ, ਮੈਮੋਰੈਂਡਮ ਉਹਨੇ ਤਿਆਰ ਕੀਤਾ ਹੋਇਆ ਹੈ, ਇਹਦੇ ਉੱਤੇ ਦਸਤਖਤ ਪ੍ਰਧਾਨ ਅਤੇ ਸਕੱਤਰ ਨੂੰ ਕਰਨੇ ਚਾਹੀਦੇ ਹਨ। ਮੁਕੇਸ਼ ਪੁਰੀ ਗੇਟ ਨੰਬਰ 4 ਦੇ ਬਾਹਰ ਖੜ੍ਹ ਕੇ ਗਵਰਨਰ ਹਾਊਸ ਵੱਲ ਜਾਣ ਲੱਗਿਆ। ਜਦੋਂ ਮੁਕੇਸ਼ ਪੁਰੀ ਰੌਕ ਗਾਰਡਨ ਸਾਹਮਣੇ ਪੁੱਜਾ ਤਾਂ ਉਹਦੇ ਮਗਰ ਵਕੀਲਾਂ ਦੀ ਲੰਮੀ ਲਾਈਨ ਲੱਗੀ ਹੋਈ ਸੀ। ਗਵਰਨਰ ਪੰਜਾਬ ਨੂੰ ਹੁਣ ਸਿਰਫ ਇੱਕ ਵਫਦ ਹੀ ਨਹੀਂ ਮਿਲਣ ਆ ਰਿਹਾ ਸੀ, ਬਲਕਿ ਪੂਰਾ ਹਾਈ ਕੋਰਟ ਕਾਲੇ ਕੋਟਾਂ ਨਾਲ ਗਵਰਨਰ ਹਾਊਸ ਵੱਲ ਜਾ ਰਿਹਾ ਸੀ। ਚੰਡੀਗੜ੍ਹ ਦੀਆਂ ਸਾਰੀਆਂ ਇੰਟੈਲੀਜੈਂਸ ਏਜੰਸੀਆਂ ਚੁਕੰਨੀਆਂ ਹੋ ਗਈਆਂ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।